ਹਾਂਜੀ, ਕੀ ਨਾਮ ਹੈ ਆਪਣਾ ਤੇ ਕੀ ਗੱਲ ਹੋਈ ਜੇ?
ਮੇਰਾ ਨਾਮ ਸੁਭਾਸ਼ ਜੀ।
ਹੂੰ ਕੀ ਗੱਲ ਹੋਈ?
ਇੱਥੋਂ ਦੇ ਵਸਨੀਕ, ਪਤਾ ਨਹੀਂ ਪਿੱਛੇ ਅੱਗ ਲੱਗੀ ਫੈਕਟਰੀ ਨੂੰ।
ਅੱਛਾ ਜੀ, ਤੇ ਤੁਹਾਡਾ ਕੀ ਨੁਕਸਾਨ ਹੋਇਆ ਵਾ?
ਸਾਡਾ ਨੁਕਸਾਨ ਦੇਖੋ,
ਕਮਰੇ ਡਿੱਗਣ ਦੇ ਸਾਡਾ ਦੇਖੋ।
ਇੱਧਰ ਦੇਖੋ, ਉਹ ਦੇਖੋ ਸਾਰਾ ਕੁਝ।
ਉਧਰ ਵੀ ਟੁੱਟ ਗਿਆ ਸਾਰਾ, ਸਾਰੀ ਦੀਵਾਰ।
ਸਾਨੂੰ ਪੁਲਿਸ ਵਾਲੇ ਬਾਹਰ ਕੱਢ ਕੇ ਗਏ ਆ ਵੀ ਤੁਸੀਂ ਕਮਰੇ 'ਚ ਨਾ ਜਾਓ।
ਆ ਸਾਹਮਣੇ ਸੱਤ ਆ ਗਈਆਂ, ਆ ਵੀ ਸਾਰੇ ਸਾਰੇ ਟੁੱਟ ਗਏ ਆ ਦੇਖੋ।
ਔਰ ਉਹਨਾਂ ਨੇ ਭਾਜੀ ਇਹਨਾਂ ਨੇ ਵੀ ਕਿਹਾ, ਫੈਕਟਰੀ ਵਾਲਿਆਂ ਨੇ ਵੀ ਕਮਰੇ 'ਚ ਨਾ ਜਾਓ।
ਤੇ ਕਦੋਂ ਕਦੀ ਲੱਗੀ ਸੀ ਅੱਗ?
ਇਹ ਨਹੀਂ ਪਤਾ ਜੀ ਸਾਨੂੰ, ਜਦੋਂ ਜਦੋਂ ਤੋੜਨ ਦੇ ਨਾ ਸਾਡੇ, ਜਦੋਂ ਟੁੱਟੇ ਸਾਨੂੰ ਉਦੋਂ ਪਤਾ ਲੱਗਾ ਸੀ, ਫੇਰ ਗਏ ਆ।
ਸਾਰਾ ਕੰਧਾਂ ਕੁੰਧਾਂ ਟੁੱਟ ਗਏ, ਸਭ ਕੁਝ ਨੁਕਸਾਨ ਹੋ ਗਿਆ ਉਧਰੋਂ ਵੀ।
ਤਾਂ ਡਿੱਗਣ ਦਾ ਡਰ ਹੈ, ਜਦੋਂ ਮਰਜ਼ੀ ਡਿੱਗ ਸਕਦੇ ਆ।
ਹੋਰ ਕਿੱਥੇ ਹੋਇਆ ਵਾ ਨੁਕਸਾਨ?
ਉਧਰ ਵਾਲਪੇਪਰ ਲੱਗੇ ਹੁਣ ਉਧਰ ਦੇ ਪਤਾ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਝਬਾਲ ਰੋਡ ਤੇ ਇੱਕ ਨਾਲ ਐਮਬਰਾਇਡਰੀ ਹੈ ਜਿੱਥੇ ਅੱਗ ਲੱਗੀ ਆ।
ਅੱਛਾ ਜੀ।
ਅਸੀਂ ਇੱਥੇ ਮੌਕੇ ਤੇ ਪਹੁੰਚੇ ਆ, ਜਿੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ, ਅੱਗ ਨੂੰ ਮੌਕੇ ਤੋਂ ਕਾਬੂ ਕਾਬੂ ਪਾ ਲਿਆ ਗਿਆ ਆ।
ਹੂੰ।
ਬਾਕੀ ਹਾਲਾਤ ਜਿਹੜੀ ਇਹੋ ਜਿਹਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਕੁਝ ਪਤਾ ਲੱਗਾ ਕਿਸ ਤਰੀਕੇ ਦੇ ਨਾਲ ਅੱਗ ਲੱਗੀ, ਕਿਸ ਤਰ੍ਹਾਂ?
ਇਹ ਇੰਨਾ ਪਤਾ ਲੱਗਾ ਕਿ ਸ਼ਾਰਟ ਸਰਕਟ ਹੋਇਆ।
Short circuit. ਚਲੋ ਠੀਕ।